ਅੱਜ ਅਸੀਂ PSPCL ਦੇ ਵਿੱਚ 35 ਨਵੇਂ SDO ਜਿਹੜੇ ਨੇ ਉਹ ਭਰਤੀ ਕੀਤੇ ਨੇ। ਔਰ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਹੁਣ ਤੱਕ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਬਿਜਲੀ ਵਿਭਾਗ ਦੇ ਵਿੱਚ 6586 ਭਰਤੀਆਂ ਜਿਹੜੀਆਂ ਉਹ ਕਰ ਚੁੱਕੇ ਹਾਂ ਔਰ ਨੈਕਸਟ ਈਅਰ ਦੇ ਵਿੱਚ ਸਾਡੇ ਕੋਲ 4864 ਹੋਰ ਨਵੀਆਂ ਭਰਤੀਆਂ ਅਸੀਂ ਜਿਹੜੀਆਂ ਉਹ ਨੈਕਸਟ ਈਅਰ ਦੇ ਵਿੱਚ ਕਰਨੀਆਂ ਨੇ।
ਮੇਰੀ selection as assistant engineer PSPCL ਹੋਈ ਹੈ। ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹਾਂ ਜੋ ਉਹਨਾਂ ਨੇ ਗੇਟ ਦੇ ਥਰੂ ਪੋਸਟਾਂ ਕੱਢੀਆਂ, ਜਿਸ ਨਾਲ ਮੈਨੂੰ ਮੌਕਾ ਮਿਲਿਆ।
ਸੋ ਜਿੰਨੇ ਵੀ ਅੱਜ ਬੱਚੇ ਨਿਯੁਕਤੀ ਪੱਤਰ ਜਿਨ੍ਹਾਂ ਨੂੰ ਦਿੱਤੇ ਗਏ ਆ, ਮੈਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਔਰ ਵਧਾਈ ਦਿੰਦਾ ਕਿ ਇਹ ਆਪਣੇ ਫੀਲਡ ਦੇ ਵਿੱਚ ਜਾ ਕੇ ਕੰਮ ਕਰਨ, ਖੂਬ ਤਰੱਕੀਆਂ ਕਰਨ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਅਸੀਂ ਰੁਜ਼ਗਾਰ ਦੇ ਵੱਧ ਤੋਂ ਵੱਧ ਮੌਕੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਮੁਹੱਈਆ ਕਰਨੇ ਨੇ, ਤਾਂ ਕਿ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚੋਂ, ਇਹਨੂੰ ਠੱਲ੍ਹ ਪਾਈ ਜਾ ਸਕੇ। ਸਾਡੇ ਆਪਦੇ ਬੱਚੇ ਆਪਦੀ ਸਟੇਟ ਦੇ ਵਿੱਚ ਹੀ ਪੜ੍ਹ ਲਿਖ ਕੇ ਨੌਕਰੀਆਂ ਜਿਹੜੀਆਂ ਉਹ ਲੈ ਸਕਣ। ਅੱਜ ਤੱਕ 50,000 ਤੋਂ ਵੱਧ ਨੌਕਰੀਆਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਦਿੱਤੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਿਯੁਕਤੀ ਪੱਤਰ ਦੇਣ ਦਾ, ਨਵੀਆਂ ਭਰਤੀਆਂ ਕਰਨ ਦਾ ਕੰਮ ਜਿਹੜਾ ਹੈ ਉਹ ਲਗਾਤਾਰ ਜਾਰੀ ਰਹੂਗਾ।